ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਾਰਿਆਂ ਨੂੰ ਪਰਮਾਤਮਾ ਖੁਸ਼ੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਗੀਤ ਲੈ ਕੇ ਹਾਜ਼ਰ ਹਾਂ। ਇਹਦੇ ਵਿੱਚ ਪਤੀ ਵੀ ਆ ਜਾਂਦਾ, ਪਤਨੀ ਵੀ ਆ ਜਾਂਦੀ ਹੈ ਤੇ ਸੱਸ ਨੂੰ ਵੀ ਕਹੇ ਜਾਂਦੀ ਹੈ। ਸੋ ਆਸ ਹੈ ਤੁਹਾਨੂੰ ਪਸੰਦ ਆਊਗਾ ਗੀਤ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਬੱਗੀ ਬੱਗੀ ਕਣਕ ਛਟਾਮ ਦੀ ਵਣਜਾਰਿਆ ਵੇ, ਬੱਗੀ ਬੱਗੀ ਕਣਕ ਛਟਾਮ ਦੀ ਵਣਜਾਰਿਆ ਵੇ, ਕੁੰਡੀਆਂ ਤੇ ਚੁਗਦੀ ਰੋੜ ਚੀਰੇ ਵਾਲਿਆ ਵੇ। ਝੋਲ ਪਕਾਵਾਂ ਮੰਡੜੇ ਵਣਜਾਰਿਆ ਵੇ, ਝੋਲ ਪਕਾਵਾਂ ਮੰਡੜੇ ਵਣਜਾਰਿਆ ਵੇ, ਨਾਲ ਮਸਰਾਂ ਦੀ ਦਾਲ ਚੀਰੇ ਵਾਲਿਆ ਵੇ। ਰੋਟੀ ਤਾਂ ਖਾ ਲੈ ਆਣ ਕੇ ਵਣਜਾਰਿਆ ਵੇ, ਰੋਟੀ ਤਾਂ ਖਾ ਲੈ ਆਣ ਕੇ ਵਣਜਾਰਿਆ ਵੇ, ਸਾਡੀ ਖੇਡਣ ਵਾਲੀ ਰਾਤ ਚੀਰੇ ਵਾਲਿਆ ਵੇ। ਛਿੱਕੇ 'ਚ ਰੱਖ ਜਾ ਰੋਟੀਆਂ ਮੁਟਿਆਰੇ ਨੀ, ਛਿੱਕੇ 'ਚ ਰੱਖ ਜਾ ਰੋਟੀਆਂ ਮੁਟਿਆਰੇ ਨੀ, ਜਾ ਸਖੀਆਂ ਵਿੱਚ ਖੇਡ ਬਾਂਕੀਏ ਨਾਰੇ ਨੀ। ਛਿੱਕਾ ਤਾਂ ਭੰਨਿਆ ਬਿੱਲੀਆਂ ਵਣਜਾਰਿਆ ਵੇ, ਛਿੱਕਾ ਤਾਂ ਭੰਨਿਆ ਬਿੱਲੀਆਂ ਵਣਜਾਰਿਆ ਵੇ, ਥਾਲ ਦੇ ਟੋਟੇ ਚਾਰ ਚੀਰੇ ਵਾਲਿਆ ਵੇ।
ਮਾਂ ਆਪਣੀ ਨੂੰ ਆਖਣਾ ਵਣਜਾਰਿਆ ਵੇ, ਮਾਂ ਆਪਣੀ ਨੂੰ ਆਖਣਾ ਵਣਜਾਰਿਆ ਵੇ, ਮੱਤ ਕੱਢਣੀ ਸਾਨੂੰ ਗਾਲ ਚੀਰੇ ਵਾਲਿਆ ਵੇ। ਜਾਵਾਂਗੀ ਪੇਕੇ ਆਪਣੇ ਵਣਜਾਰਿਆ ਵੇ, ਜਾਵਾਂਗੀ ਪੇਕੇ ਆਪਣੇ ਵਣਜਾਰਿਆ ਵੇ, ਥਾਲ ਲਿਆਵਾਂ ਚਾਰ ਚੀਰੇ ਵਾਲਿਆ ਵੇ। ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਚੌਥਾ ਮੱਥੇ ਮਾਰ ਚੀਰੇ ਵਾਲਿਆ ਵੇ। ਅਸਾਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਅਸਾਂ ਤੇ ਮੌਜਾਂ ਮਾਣੀਆਂ ਵਣਜਾਰਿਆ ਵੇ, ਮਾਂ ਆਵਦੀ ਦੇ ਨਾਲ ਚੀਰੇ ਵਾਲਿਆ ਵੇ। ਅਸਾਂ ਤੇ ਵਕਤ ਗੁਜ਼ਾਰਿਆ ਵਣਜਾਰਿਆ ਵੇ, ਅਸਾਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਸੱਸ ਕਪੱਤੀ ਨਾਲ ਚੀਰੇ ਵਾਲਿਆ ਵੇ। ਧੰਨਵਾਦ ਜੀ। ਇਹ ਗੱਲਾਂ ਅੱਜ ਕੱਲ੍ਹ ਤਾਂ ਨਹੀਂ ਹੈਗੀਆਂ ਸੱਸਾਂ ਨੂੰਹਾਂ ਵਾਲੀਆਂ, ਅੱਜ ਕੱਲ੍ਹ ਤਾਂ ਪਿਆਰ ਨੇ, ਪੜ੍ਹੇ ਲਿਖੇ ਹੋ ਗਏ ਲੋਕ। ਅਸੀਂ ਜਦੋਂ ਸਾਡੇ ਜ਼ਮਾਨਾ ਸੀ ਨਾ, ਉਦੋਂ ਇਹਨਾਂ ਚੀਜ਼ਾਂ ਦੀ ਬਹੁਤ ਗੱਲਾਂ ਆਈਆਂ ਜਿਹੀਆਂ ਹੁੰਦੀਆਂ ਸੀ, ਸੱਸਾਂ ਨੂੰਹਾਂ 'ਤੇ ਪੂਰੀ ਤੜੀ ਰੱਖਦੀਆਂ ਸੀ। ਉਦੋਂ ਤਾਂ ਭਾਈ ਸਭ ਨੇ ਹੀ ਔਖਾ ਸੁਖਾਲਾ ਕੱਟਿਆ। ਸੋ ਹੁਣ ਦੀਆਂ ਨੂੰਹਾਂ ਨੂੰ ਤਾਂ ਬਹੁਤ ਮੌਜਾਂ ਹੀ ਮੌਜਾਂ ਨੇ, ਪਰ ਨਾਲ ਸੱਸਾਂ ਨੂੰ ਵੀ ਹੋ ਗਈਆਂ ਹੁਣ ਮੌਜਾਂ। ਕਿਉਂ ਜਿਨ੍ਹਾਂ ਨੇ ਪਹਿਲਾਂ ਸਾਡੇ ਟਾਈਮਾਂ 'ਚ ਇੰਨਾ ਕੁਛ ਹੁੰਦਾ ਨਹੀਂ ਸੀ, ਅਸੀਂ ਉਦੋਂ ਦੇਖਿਆ ਨਹੀਂ, ਹੁਣ ਬੱਚਿਆਂ ਦੇ ਨਾਲ ਅਸੀਂ ਵੀ ਮੌਜਾਂ ਮਾਣਦੇ ਹਾਂ। ਸੋ ਪਸੰਦ ਕਰਿਓ ਗੀਤ ਨੂੰ। ਧੰਨਵਾਦ ਜੀ।